ਇਹ ਸੀਐਮ ਸਾਹਿਬ ਜੀ ਦੀ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ ਹੈ, ਜਿਨ੍ਹਾਂ ਨੇ ਸਾਨੂੰ ਤੀਰਥ ਯਾਤਰਾ ਤੇ ਭੇਜਿਆ ਹੈ।
ਸੋ ਅੱਜ ਬੜੀ ਖੁਸ਼ੀ ਹੋ ਰਹੀ ਹੈ ਮਨ ਨੂੰ ਕਿ ਪਰਮਾਤਮਾ ਨੇ ਕੋਈ ਡਿਊਟੀ ਲਾਈ ਸੀ, ਉਹ ਪੂਰੀ ਕਰ ਰਹੇ ਹਾਂ। ਉਹਦੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ। ਇਹ ਬਲ ਤੁਸੀਂ ਬਖਸ਼ਿਆ, ਕਿਉਂਕਿ ਜਨਤਾ ਦੇ ਵਿੱਚ ਹੀ, ਲੋਕਾਂ ਦੇ ਵਿੱਚ ਹੀ ਪਰਮਾਤਮਾ ਵਸਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਨੇ ਲੋਕਾਂ ਦਾ ਸੁਪਨਾ ਸਾਕਾਰ ਕੀਤਾ ਹੈ, ਜਿਸ ਤਹਿਤ ਪੰਜਾਬ ਦੇ ਲੋਕ ਦੇਸ਼ ਭਰ 'ਚ ਸੁਭਾਇਮਾਨ ਵੱਖ-ਵੱਖ ਤੀਰਥ ਅਸਥਾਨਾਂ ਦੇ ਦਰਸ਼ਨ ਮੁਫਤ ਸਫ਼ਰ ਰਾਹੀਂ ਕਰ ਰਹੇ ਨੇ। ਧਾਰਮਿਕ ਅਸਥਾਨਾਂ ਦੀ ਯਾਤਰਾ ਲਈ ਪੀਆਰਟੀਸੀ ਅਤੇ ਪੰਜਾਬ ਰੋਡਵੇਜ਼ ਦੀਆਂ ਬੱਸਾਂ ਤੋਂ ਇਲਾਵਾ ਵਿਸ਼ੇਸ਼ ਟ੍ਰੇਨਾਂ ਦਾ ਵੀ ਪ੍ਰਬੰਧ ਕੀਤਾ ਗਿਆ। ਯਾਤਰੀਆਂ ਨੂੰ ਸ੍ਰੀ ਹਜ਼ੂਰ ਸਾਹਿਬ, ਪਟਨਾ ਸਾਹਿਬ, ਵਾਰਾਣਸੀ, ਮਥੁਰਾ, ਵਰਿੰਦਾਵਨ, ਅਜਮੇਰ ਸ਼ਰੀਫ ਤੱਕ ਦੀ ਰੇਲ ਗੱਡੀ ਰਾਹੀਂ ਯਾਤਰਾ ਕਰਵਾਈ ਜਾ ਰਹੀ ਹੈ, ਜਦਕਿ ਸ੍ਰੀ ਅੰਮ੍ਰਿਤਸਰ ਸਾਹਿਬ, ਤਲਵੰਡੀ ਸਾਬੋ, ਸ੍ਰੀ ਅਨੰਦਪੁਰ ਸਾਹਿਬ, ਮਾਤਾ ਚਿੰਤਪੁਰਨੀ, ਮਾਤਾ ਨੈਣਾ ਦੇਵੀ, ਮਾਤਾ ਵੈਸ਼ਨੋ ਦੇਵੀ, ਸਾਲਾਸਰ ਬਾਲਾਜੀ ਧਾਮ, ਖਾਟੂ ਸ਼ਾਮ ਧਾਮ, ਮਾਤਾ ਜਵਾਲਾ ਜੀ ਤੱਕ ਬੱਸਾਂ ਰਾਹੀਂ ਮੁਫਤ ਸਫ਼ਰ ਕਰਵਾਇਆ ਜਾ ਰਿਹਾ ਹੈ। ਹੁਣ ਤੱਕ ਤੇਤੀ ਹਜ਼ਾਰ ਪੰਜ ਸੌ ਤੋਂ ਵੱਧ ਸ਼ਰਧਾਲੂਆਂ ਨੇ ਇਸ ਯੋਜਨਾ ਦਾ ਲਾਭ ਲਿਆ ਹੈ। ਇਸ ਸਕੀਮ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੀਰਥ ਯਾਤਰਾ ਦੇ ਖਰਚੇ ਦੀ ਚਿੰਤਾ ਦੂਰ ਕੀਤੀ ਹੈ।
ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਦੀ ਧਰਮ ਪਤਨੀ ਦਾ ਅੱਜ ਰਸਮੀ ਚੌਥਾ ਸੀਗਾ ਔਰ ਉਠਾਲਾ ਵੀ ਨਾਲ ਹੀ ਕਰ ਦਿੱਤਾ ਗਿਆ ਹੈ। ਭਵਨ ਐਸਐਲ ਭਵਨ ਦੇ ਵਿੱਚ ਉਹਨਾਂ ਦਾ ਸਮਾਗਮ ਰੱਖਿਆ ਗਿਆ ਸੀਗਾ। ਇੱਕ ਘੰਟੇ ਦਾ ਸਮਾਗਮ ਸੀਗਾ, ਜਿੱਥੇ ਸੰਕੀਰਤਨ ਕਰਕੇ ਦਿਵੰਗਤ ਆਤਮਾ ਨੂੰ ਆਤਮਾ ਦੀ ਸ਼ਾਂਤੀ ਦੇ ਲਈ ਪ੍ਰਾਰਥਨਾ ਕੀਤੀ ਗਈ ਹੈ। ਜਗਮੋਹਨ ਸਿੰਘ ਰਾਜੂ ਸਾਡੇ ਨਾਲ ਨੇ ਬੀਜੇਪੀ ਤੋਂ। ਸਰ, ਬਹੁਤ ਮਾੜੀ ਘਟਨਾ ਹੈ, ਅੱਜ ਉਹਨਾਂ ਦਾ ਚੌਥਾ ਸੀਗਾ ਰਸਮੀ।
ਸੀ ਕੁੰਵਰ ਜੀ ਇੱਕ ਬੜੇ ਅੱਛੇ ਨੋਬਲ ਸੋਲ ਨੇ ਔਰ ਉਹਨਾਂ ਨੂੰ ਇਸ ਉਮਰ ਦੇ ਵਿੱਚ, ਹਾਲਾਂਕਿ ਪ੍ਰੀ ਮੈਚੁਰ ਹੈ, ਉਹਨਾਂ ਦਾ ਜਿਹੜਾ ਲਾਈਫ ਪਾਰਟਨਰ ਦਾ ਸਾਥ ਛੁੱਟਿਆ, ਇੱਕ ਬਹੁਤ ਹੀ ਦੁਖਦਾਇਕ ਸਾਡੇ ਲਈ, ਸਾਰਿਆਂ ਲਈ ਅਸੀਂ ਦੁੱਖ ਸਮਝਦੇ ਹਾਂ ਔਰ ਉਹਨਾਂ ਦਾ ਦੁੱਖ ਸਾਂਝਾ ਕਰਨ ਲਈ ਔਰ ਉਹਨਾਂ ਦੀ ਅਰਦਾਸ ਸ਼ਾਮਲ ਹੋਣ ਲਈ ਅੱਜ ਇੱਥੇ ਹੋਇਆ।
ਸਰ, ਅੱਜ ਜਿਸ ਅਸੀਂ ਸ਼ੋਕ ਸਭਾ 'ਚ ਆਏ ਹਾਂ, ਮੈਂ ਸਮਝਦਾ ਵੀ ਸਾਡੇ ਪੰਜਾਬ ਨੂੰ, ਅੰਮ੍ਰਿਤਸਰ ਨੂੰ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਕੁੰਵਰ ਸਾਹਿਬ ਦੇ ਨਾਲ ਜੁੜੇ ਨੇ, ਉਹਨਾਂ ਦੇ ਪਰਿਵਾਰਾਂ ਨੂੰ ਬਹੁਤ ਵੱਡਾ ਧੱਕਾ ਹੈ, ਕਿਉਂਕਿ ਕੁੰਵਰ ਸਾਹਿਬ ਸਵੇਰ ਤੋਂ ਲੈ ਕੇ ਰਾਤ ਤੱਕ ਪਬਲਿਕ ਦੀ ਸੇਵਾ ਦੇ ਵਿੱਚ ਰਹਿੰਦੇ ਸੀ। ਜਦੋਂ ਇਹ ਆਈ ਪੀ ਐਸ ਦੀ ਜੋਬ ਕਰਦੇ ਸੀ, ਪੰਜਾਬ ਪੁਲਿਸ ਦੇ ਵਿੱਚ ਸੀ, ਉਦੋਂ ਵੀ ਇਹਨਾਂ ਦੇ ਮੋਢਿਆਂ 'ਤੇ ਲਿਖਿਆ ਸੀ ਸ਼ੁਭ ਕਰਮਨ ਤੇ ਕਬਹੂ ਨਾ ਡਰੋ, ਤੇ ਇਹ ਉਹ ਸਲੋਗਨ ਨਹੀਂ ਭੁੱਲੇ। ਇਹਨਾਂ ਨੇ ਪੰਜਾਬ ਪੁਲਿਸ ਦੀ ਨੌਕਰੀ ਜ਼ਰੂਰ ਛੱਡੀ ਹੈ, ਲੇਕਿਨ ਇਹ ਪਬਲਿਕ ਦੇ ਵਿੱਚ ਰਹਿ ਕੇ ਪਬਲਿਕ ਦੀ ਸੇਵਾ ਕਰਦੇ ਰਹੇ। ਔਰ ਮੈਂ ਮਹਿਸੂਸ ਕਰਦਾ ਸਾਡੇ ਸਾਰਿਆਂ ਦੇ ਮਗਰ ਇੱਕ ਲੇਡੀ ਦਾ ਹੱਥ ਜ਼ਰੂਰ ਹੁੰਦਾ। ਸਾਰਾ ਦਿਨ ਕੁੰਵਰ ਸਾਹਿਬ ਬਾਹਰ, ਦੋਨੋਂ ਬੇਟੀਆਂ ਨੂੰ ਇਹਨਾਂ ਦੇ ਮਿਸਿਸ ਬੜੇ ਅੱਛੇ ਤਰੀਕੇ ਦੇ ਨਾਲ ਸੰਭਾਲਦੇ ਸੀ। ਇਹਨਾਂ ਦੇ ਜਿਹੜੇ ਰਿਲੇਟਿਵਸ ਨੇ ਉਹ ਵੀ ਘਰ ਆਇਆ ਗਿਆ ਬਹੁਤ ਹੁੰਦਾ ਸੀ। ਤੇ ਬਹੁਤ ਵੱਡਾ ਨੁਕਸਾਨ ਹੈ, ਬਹੁਤ ਵੱਡਾ ਨੁਕਸਾਨ ਹੈ ਜਿਹੜਾ ਕਦੀ ਚਾਹ ਕੇ ਵੀ ਪੂਰਾ ਨਹੀਂ ਹੋ ਸਕਦਾ। ਅਸੀਂ ਆਪਣੀ ਸੰਸਥਾ ਦੇ ਵੱਲੋਂ, ਅੰਮ੍ਰਿਤਸਰ ਵਾਸੀਆਂ ਵੱਲੋਂ, ਪੰਜਾਬ ਦੇ ਵਾਸੀਆਂ ਵੱਲੋਂ ਇਸ ਦੁੱਖ ਦੀ ਘੜੀ 'ਚ ਸ਼ਾਮਲ ਹੋਏ ਹਾਂ ਔਰ ਅਸੀਂ ਉਮੀਦ ਕਰਦੇ ਹਾਂ ਭਗਵਾਨ ਜੀ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਲਾਉਣ ਔਰ ਇਹਨਾਂ ਨੂੰ ਬਲ ਬਖਸ਼ਣ। ਬਾਕੀ thank you.
ਬੜੇ ਮਿਹਨਤੀ ਸੀਗੇ ਮੈਡਮ ਦਾ, ਬੜੇ ਸਪੋਰਟ ਸੀਗੀ ਕੁੰਵਰ ਸਾਹਿਬ ਨੂੰ। ਬੜੇ ਅਫਸੋਸ ਦੀ ਗੱਲ ਹੈ, ਯੰਗ ਏਜ ਦੇ ਵਿੱਚ ਉਹਨਾਂ ਦਾ ਸਾਥ ਛੱਡ ਗਿਆ, ਬੜੇ ਦੁੱਖ ਦੀ ਗੱਲ ਹੈ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸਵਰਗਾਂ 'ਚ ਸ਼ਾਂਤੀ ਦੇਵੇ, ਬਹੁਤ ਦੁੱਖ ਦੀ ਗੱਲ ਹੈ।
ਰਸਮ ਕਿਰਿਆ ਵੀ ਹੋ ਗਈ ਹੈ, ਚੌਥਾ ਸੀਗਾ ਕੁੰਵਰ ਜੀ ਦਾ, ਬਹੁਤ ਘੱਟ ਆਇਆ।
ਸਰ ਦੇਖੋ, ਅੱਜ ਦਾ ਜਿਹੜੀ ਪ੍ਰਾਰਥਨਾ ਸਭਾ ਸੀ, ਉਹਦੇ 'ਚ ਜਿਹੜੀ ਹਾਜ਼ਰੀ ਹੈ ਪਬਲਿਕ ਦੀ, ਉਹ ਇਹ ਦਰਸਾਉਂਦੀ ਪਈ ਹੈ ਕਿ ਕੁੰਵਰ ਸਾਹਿਬ ਨੂੰ ਪਬਲਿਕ ਦਿਲੋਂ ਕਿੰਨਾ ਪ੍ਰੇਮ ਕਰਦੀ ਹੈ। ਮੈਂ ਸਮਝਦਾ ਕੁੰਵਰ ਸਾਹਿਬ ਦੀ ਜ਼ਿੰਦਗੀ ਦੀ ਸਭ ਨਾਲੋਂ ਵੱਡੀ ਕਮਾਈ ਇਹ ਹੋਈ ਹੈ ਕਿ ਉਹਨਾਂ ਨੇ ਲੋਕਾਂ ਦੇ ਕੰਮ ਕਰਕੇ ਲੋਕਾਂ ਦਾ ਪ੍ਰੇਮ ਖੱਟਿਆ। ਤੇ ਬਹੁਤ ਹੀ ਦੇਖੋ ਦੁਖਦ ਘਟਨਾ ਘਟੀ ਹੈ, ਪਰੰਤੂ ਕਹਿੰਦੇ ਜੀਵਨ ਮਰਨ ਹਾਨੀ ਲਾਭ ਯਸ਼ ਅਪਯਸ਼ ਵਿਧੀ ਅਧੀਨ, ਉਹਦਾ ਭਾਣਾ ਮੀਠਾ ਲੱਗੇ, ਇਹ ਵੀ ਮੰਨ ਕੇ ਆਪਾਂ ਨੂੰ ਸਭ ਨੂੰ ਸਬਰ ਕਰਨਾ ਪੈਂਦਾ। ਜਿੰਨੀ ਵੱਡੀ ਇਹ ਹੋਈ ਹੈ ਟ੍ਰੈਜਡੀ ਕੁੰਵਰ ਸਾਹਿਬ ਦੇ ਨਾਲ, ਪਰਮਾਤਮਾ ਕਿਸੇ ਨੂੰ ਨਾ ਇਹੋ ਜਿਹਾ ਦੁੱਖ ਦੇ। ਅਸੀਂ ਇਹੋ ਹੀ ਪ੍ਰਾ- ਪ੍ਰਭੂ ਚਰਨਾਂ 'ਚ ਪ੍ਰਾਰਥਨਾ ਕਰਦੇ ਹਾਂ ਕਿ ਮਾਲਕ ਇਹਨਾਂ ਨੂੰ ਬਲ ਦੇ, ਸ਼ਕਤੀ ਦੇ। ਬੱਚੇ ਛੋਟੇ ਛੋਟੇ ਨੇ, ਬੱਚਿਆਂ ਨੂੰ ਵੀ ਪਰਵਰਿਸ਼ ਕਰਨ ਲਈ ਕਰ- ਕਰਨ ਲਈ ਲਈ ਇਹ ਹੁਣ ਥੋੜ੍ਹਾ ਧਿਆਨ ਦੇਣ ਥੋੜ੍ਹਾ। ਜਿਹੜਾ ਹੁਣੇ ਤੱਕ ਚੌਦਾਂ ਚੌਦਾਂ ਸੋਲਾਂ ਸੋਲਾਂ ਘੰਟੇ ਘਰੋਂ ਬਾਹਰ ਰਹਿੰਦੇ ਸੀ, ਇਹਨਾਂ ਨੂੰ ਚਾਹੀਦਾ ਹੁਣ ਥੋੜ੍ਹਾ ਆਪਣੇ ਪਰਿਵਾਰ ਵਾਲੇ ਪਾਸੇ ਵੀ ਧਿਆਨ ਦੇਣ। ਪਬਲਿਕ ਦੀ ਸੇਵਾ ਤਾਂ ਇਹਨਾਂ ਨੇ ਬਹੁਤ ਕਰ ਲਈ, ਹੁਣ ਇਹਨਾਂ ਨੂੰ ਪਰਿਵਾਰ ਦੀ ਸੇਵਾ ਵਾਲੇ ਪਾਸੇ ਵੀ ਧਿਆਨ ਦੇਣਾ ਪੈਣਾ। ਰਾਮ ਜੀ ਮਿਹਰ ਕਰਨ, ਕਿਰਪਾ ਕਰਨ। ਬਹੁਤ ਬਹੁਤ ਧੰਨਵਾਦ ਸਰ।
ਅੱਜ ਸਰ ਅਫਸੋਸ ਤੇ ਆਏ ਸੀਗੇ, ਬੜਾ ਮਨ ਦੁਖੀ ਹੈ ਕਿ ਸਾਡੇ ਬਹੁਤ ਮਾਨਯੋਗ ਐਮਐਲਏ ਹਲਕਾ ਉੱਤਰੀ ਤੋਂ ਸਾਬਕਾ ਆਈਜੀ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹਨਾਂ ਦੀ ਪਤਨੀ ਪਿਛਲੇ ਦਿਨ ਸਾਥ ਛੱਡ ਗਈ। ਅੱਜ ਉਹਨਾਂ ਦੀ ਕਿਰਿਆ ਸੀਗੀ। ਅੱਜ ਵੱਡਾ ਮਨ ਦੁਖੀ ਹੋਇਆ ਕਿਉਂਕਿ ਇਸ ਉਮਰ ਦੇ ਵਿੱਚ ਜੀਵਨ ਸਾਥੀ ਚਲਿਆ ਜਾਂਦਾ, ਤੇ ਫਿਰ ਜ਼ਿੰਦਗੀ ਦਾ ਇੱਕ ਪਹੀਆ ਜਿਹੜਾ ਲੀਹ ਤੋਂ ਲੱਥ ਜਾਂਦਾ। ਸੋ ਮੈਂ ਪਰਮਾਤਮਾ ਦੇ ਘਰ, ਪ੍ਰਭੂ ਦੇ ਘਰ ਅਰਦਾਸ ਕਰਨੀ ਚਾਹੁੰਦਾ ਕਿ ਸਾਡੇ ਭਾਈ ਸਾਹਿਬ ਨੂੰ, ਸਾਡੇ ਐਮਐਲਏ ਸਾਹਿਬ ਨੂੰ ਤਾਕਤ ਬਖਸ਼ੇ, ਉਹ ਇਸ ਦੁੱਖ ਨੂੰ ਜਿਹੜਾ ਉਹ ਸਿਦਕ ਦੇ ਨਾਲ ਜਿਹੜਾ ਨਿਭਾ ਸਕਣ, ਬੱਚਿਆਂ ਤੇ ਤੰਦਰੁਸਤੀ ਰੱਖੇ, ਸਾਡੀ ਭੈਣ ਨੂੰ ਆਪਣੇ ਚਰਨਾਂ ਦੇ ਵਿੱਚ ਜਿਹੜਾ ਨਿਵਾਸ ਬਖਸ਼ੇ।
आज का दिन हम हमारे सब के लिए बड़ा शोक बड़ा दिन है। सारी दुनिया आज दुखी है। ये कहा गया है कि जो आया, जिसने जन्म लिया, उसने जाना है, परंतु टाइमली अनटाइमली जो डेथ है ये लोगों के दिलों को खा जाती है। ये बहुत बड़ी चोट कंवर कंवर साहब को हुई है। वो एक इतने अच्छे इंसान हैं जिन्होंने लाइफ में मुझे लगता है कि कोई पाप नहीं किया। इतनी ट्रांसपेरेंसी है, इतनी ऑनेस्टी है, इतने हार्ड वर्कर हैं और उन्होंने समाज की सेवा करने के लिए अपनी I P S की पोस्ट छोड़ के, आई जी की पोस्ट छोड़ करके वो पॉलिटिक्स में आए कि एक रेवोल्यूशन, एक क्रांति लेकर के आएंगे और वो उसी मिशन के साथ लगे हुए हैं। ये एक बहुत बड़ी चोट उनको लगी है। परमात्मा उनकी दिवंगत आत्मा को अपने चरणों में लगाए और कुंवर साहब को इतनी शक्ति दे कि वो समाज की सेवा जितनी कर रहे हैं उससे ज़्यादा करें, क्योंकि ये सदमा असहनीय है। कोई आदमी इस सदमे को सहन नहीं कर सकता। परमात्मा उनको बल दे, शक्ति दे कि वो अपनी सेवा जारी रखें।
ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।